ਸੰਯੁਕਤ ਰਾਸ਼ਟਰ ਦੇ ਵਿੱਦਿਅਕ, ਵਿਗਿਆਨਕ ਅਤੇ ਸੱਭਿਆਚਾਰਕ ਸੰਗਠਨ ਯੁਨੈਸਕੋ ਨੇ ਅੰਮ੍ਰਿਤਸਰ ਦੇ ਰਾਮਬਾਗ ਗੇਟ ਅਤੇ ਰੈਂਪਰਟਸ, ਹਰਿਆਣਾ ਦੇ ਚਰਚ ਆਫ ਐਪੀਫਨੀ ਅਤੇ ਦਿੱਲੀ ਦੇ ਬੀਕਾਨੇਰ ਹਾਊਸ ਨੂੰ ਸ਼ਹਿਰੀ ਪੁਨਰ ਸੁਰਜੀਤੀ ਅਤੇ ਵਿਰਾਸਤੀ ਸੰਭਾਲ ਸ਼੍ਰੇਣੀ ਵਿੱਚ ਪੁਰਸਕਾਰ ਪ੍ਰਦਾਨ ਕੀਤੇ ਨੇ। ਰਾਮਬਾਗ ਗੇਟ ਅਤੇ ਰੈਂਪਰਟਸ ਨੂੰ Award of Excellence, Church of Epiphany ਅਤੇ ਬੀਕਾਨੇਰ ਹਾਊਸ ਅਵਾਰਡ ਆਫ ਮੈਰਿਟ ਨਾਲ ਸਨਮਾਨਿਤ ਕੀਤਾ ਗਿਆ ਹੈ। ਯੂਨੈਸਕੋ ਵਿਰਾਸਤੀ ਅਤੇ ਸੱਭਿਆਚਾਰਕ ਮਹੱਤਤਾ ਵਾਲੀਆਂ ਇਮਾਰਤਾਂ ਦੀ ਸਾਂਭ ਸੰਭਾਲ ਦੇ ਯਤਨਾਂ ਲਈ ਏਸ਼ੀਆ ਪ੍ਰਸ਼ਾਂਤ ਸੱਭਿਆਚਾਰਕ ਵਿਰਾਸਤੀ ਸੰਭਾਲ ਅਵਾਰਡ ਪ੍ਰਦਾਨ ਕਰਦਾ ਹੈ। ਜਿਊਰੀ ਨੇ ਇਸ ਸਾਲ ਇਨ੍ਹਾਂ ਪੁਰਸਕਾਰਾਂ ਲਈ ਭਾਰਤ, ਚੀਨ ਅਤੇ ਨੇਪਾਲ ਦੇ ਕੁੱਲ ਬਾਰਾਂ ਪ੍ਰੋਜੈਕਟਾਂ ਦੀ ਚੋਣ ਕੀਤੀ ਸੀ। ਤਿੰਨ ਪ੍ਰੋਜੈਕਟਾਂ ਹਾਂਗਕਾਂਗ ਦੇ ਫੈਨਲਿੰਗ ਗੋਲਫ ਕੋਰਸ, ਚੀਨ ਦੇ ਯਾਂਗਜੂ ਵਿੱਚ ਡੋਂਗਗੁਆਨ ਗਾਰਡਨ ਰੈਜ਼ੀਡੈਂਸ ਤੇ ਭਾਰਤ ਦੇ ਕੇਰਲ ਵਿੱਚ ਕੁਨਮੰਗਲਮ ਭਗਵਤੀ ਮੰਦਰ ਵਿੱਚ ਪੈਂਦੇ ਕਾਰਨੀਕਾਰਾ ਮੰਡਪਮ ਨੂੰ ਅਵਾਰਡ ਆਫ ਡਿਸਟਿੰਕਸ਼ਨ ਨਾਲ ਸਨਮਾਨਿਤ ਕੀਤਾ ਗਿਆ ਹੈ।
ਤੇ ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਚਾਹੂੰਗਾ ਕਿ ਤੁਸੀਂ ਦੇਖ ਸਕਦੇ ਹੋ, ਇਹ ਉਹ ਟਾਈਮ ਦੀ ਪੁਰਾਤਨ ਪੁਰਾਣੀ ਬਿਲਡਿੰਗ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਜੀ ਦੀ, ਤੇ ਉਹਨਾਂ ਇਹ ਉਹਨਾਂ ਦੇ ਹੱਥ ਨਾਲ ਸਾਰਾ ਕੁਝ ਤਿਆਰ ਕੀਤਾ ਗਿਆ ਹੈ। ਇਹ ਸਾਰਾ ਕੁਝ ਬਿਲਡਿੰਗਸ ਮਟੀਰੀਅਲ ਵਗੈਰਾ ਸਾਰਾ ਉਹਨਾਂ ਦੇ ਹੱਥ ਨਾਲ ਬਣਵਾ- ਉਹਨਾਂ ਦੀ ਉਸਾਰੀ 'ਚ ਬਣਵਾਇਆ ਗਿਆ ਹੈ। ਠੀਕ ਹੈ ਸਰ। ਤੇ ਇਹਦਾ ਮੇਨ ਜਿਹੜੇ ਬਾਰਾਂ ਗੇਟ ਸੀ ਆਪਣੇ ਅੰਮ੍ਰਿਤਸਰ ਦੇ ਵਿੱਚ, ਜਿਸ ਤਰ੍ਹਾਂ ਰਾਮਬਾਗ ਗੇਟ, ਜਿੱਦਾਂ ਲਾਹੌਰੀ ਗੇਟ ਹੋ ਗਿਆ, ਕੀਮਾ ਵਾਲਾ ਗੇਟ ਹੋ ਗਿਆ, ਹਾਲ ਗੇਟ ਹੋ ਗਿਆ, ਉਹਨਾਂ ਵਿੱਚੋਂ ਇੱਕੋ ਇੱਕ ਇਲ- ਇਕਲੌਤਾ ਗੇਟ ਹੈ ਜਿਹੜਾ ਰਾਮਬਾਗ ਗੇਟ ਆਪਣੀ ਹੋਂਦ ਦੇ ਵਿੱਚ ਪ੍ਰੈਜ਼ੈਂਟ ਹੈਗਾ ਹੈ।
ਸਾਨੂੰ ਬਹੁਤ ਖੁਸ਼ੀ ਹੋਈ ਇਹ ਨਿਊਜ਼ ਸੁਣ ਕੇ ਕਿ ਅਮ, ਇਹ ਪ੍ਰੋਜੈਕਟਸ ਜਿਹੜੇ ਅੰਮ੍ਰਿਤਸਰ ਵਿੱਚ ਹੋਇਆ, ਰਾਮਬਾਗ ਗੇਟ ਜਿਹਦੀ ਕੰਜ਼ਰਵੇਸ਼ਨ ਤੇ ਨਾਲ ਅਡੈਪਟਿਵ ਰੀਯੂਜ਼ ਜਿਹੜਾ ਸੀ ਪ੍ਰੋਜੈਕਟ, ਪੰਦਰਾਂ ਸਾਲ ਲੱਗੇ ਸਾਨੂੰ ਇਹ ਕੰਮ ਕਰਦੇ ਹੋਏ। ਤੇ ਪਹਿਲਾਂ ਤੇ ਇਹ ਗੇਟ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਗੇਟ ਹੈ। ਇਹੀ ਗੇਟ ਹੈਗਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਬਣਾਇਆ ਹੋਇਆ, ਜਿਹੜਾ ਬਚਿਆ ਹੋਇਆ ਹੈ ਸ਼ਹਿਰ ਵਿੱਚ।